ਹੱਦ 14 ਲੱਖ ਕਨੈਕਸ਼ਨ ਨੇ ਪੰਜਾਬ ਦੇ ਵਿੱਚ ਦੋ ਕਿੱਲੇ ਵਾਲੇ ਕੋਲੇ ਵੀ ਪੰਜ ਕਿੱਲੇ ਵਾਲੇ ਕੋਲੇ ਵੀ ਕਨੈਕਸ਼ਨ ਹੈ ਬਲਕਿ ਟਰੈਕਟਰ ਵੀ ਹੈ ਉਹੀ ਟਰੈਕਟਰ 50 ਕਿੱਲੇ ਵਾਲੇ ਕੋਲੇ ਹੈ ਉਹੀ ਟਰੈਕਟਰ 5 ਲੱਖ ਕਿੱਲੇ ਵਾਲੇ ਕੋਲ ਐਸ ਵਕਤ ਜੋ ਸਾਡਾ ਵਿਜ਼ਨ ਹੈ ਉਹ ਇਹ ਹੈ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ ਰਜਬਾਹੇ ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਪੱਸੀਆਂ ਦੇ ਈਵਨ ਕਈ ਲੋਕਾਂ ਨੇ ਉਹਨਾਂ ਖਾਲਾਂ ਦੇ ਉੱਤੇ ਕਬਜ਼ਾ ਕਰ ਲਿਆ ਅਸੀਂ ਇਹ ਨਹੀਂ ਗੱਲ ਸੀ ਇੱਕ ਪਾਇਲਟ ਕਰਕੇ ਦੇਖਿਆ ਕਿ ਨਾਲ ਪੁਲਿਸ ਨੂੰ ਭੇਜੋ ਕਿ ਤੇ ਕੰਮਚੀ ਵਾਲੇ ਲਗਾਈ ਨਾ ਹੋ ਜੇ ਜਦੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਜਿਹੜਾ ਖੇਤ ਹੈ ਇਹਨੂੰ ਅਸੀਂ ਛਡਾਉਣ ਨਹੀਂ ਆਏ ਤੁਸੀਂ ਇਹਦੇ ਥੱਲੋਂ ਦੀ ਸਾਨੂੰ ਪਾਈਪ ਪਾਉਣ ਦੇ ਦਿਓ ਤੁਹਾਡਾ ਵੀ ਅਸੀਂ ਪੁਆਇੰਟ ਰੱਖਾਂਗੇ ਅੱਜ ਕੱਲ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਾਂ ਆਈ ਪਾਣੀ ਜਿਹੜਾ ਪਹੁੰਚ ਰਿਹਾ ਹੈ ਔਰ ਤੁਸੀਂ ਵੀਡੀਓ ਵੀ ਦੇਖਿਆ ਹੋਣੀ ਆ ਸਾਰੇ ਲੋਕ ਵੀਡੀਓ ਬਣਾ ਬਣਾ ਬਾਰੇ ਨੇ ਕਿ ਸਾਡੇ 35 ਸਾਲਾਂ ਬਾਅਦ ਪਾਣੀ ਦੇਖਿਆ ਜੀ 25 ਸਾਲਾਂ ਬਾਅਦ ਪਾਣੀ ਦੇਖਿਆ ਜੀ ਇੱਥੇ ਸੋ ਅਸੀਂ ਉਹ ਨਹਿਰਾਂ ਹਰ ਹਰ ਰੋਜ਼ 13 ਕਿਲੋਮੀਟਰ ਦੀ ਔਵਰੇਜ ਰਹਿਣਾ ਜੀ ਕਿ ਜਦੋਂ ਅਗੇ ਗਿੱਡਾ ਕੱਸੀਆਂ ਨੂੰ ਪੁੱਛਾਰੇ ਮੇਰਾ ਮਕਸਦ ਇਹਦਾ ਸਵਾਲ ਤਾਂ ਨਵੇਂ ਕਲੈਕਸ਼ਨਾਂ ਦਾ ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਹੋਵੇ ਕਿਉਂਕਿ ਸਾਡੇ ਕੋਲ ਪਾਣੀ ਹੈਗਾ ਪਾਣੀ ਦੀ ਕੋਈ ਕਮੀ ਨਹੀਂ ਅਸੀਂ ਇੱਕ ਨਹਿਰ ਵੀ ਹੁਣ ਇੱਕ ਮਾਲਵਾ ਨਹਿਰ ਨਵੀਂ ਤਜਵੀਜ਼ ਹੋਈ ਹੈ ਆਉਣ ਵਾਲੇ ਦਿਨਾਂ ਚ ਤੁਹਾਨੂੰ ਸਾਰਾ ਨੋਟੀਫਿਕੇਸ਼ਨ ਜਾਰੀ ਹੋ ਜਾਣਗੇ ਜੋ ਇੱਕ ਤਾਂ ਜਾਂਦੀ ਹੈ ਜਿਹੜੀ ਗੰਗ ਕਨਾਲ ਕਹਿੰਦੇ ਆ ਇੰਦਰਾ ਗਾਂਧੀ ਕਨਾਲ ਰਸਤਾ ਨੂੰ ਜਾਂਦੀ ਹਰੀਕੁੱਤ 18 ਹਕਿਊਸਿਕ ਜਾਂਦਾ ਉਹਦੇ ਵਿੱਚ ਪਾਣੀ ਉਹਦੇ ਬਿਲਕੁਲ ਪਰਲੇ ਪਾਸੇ ਫਾਜ਼ਿਲਕਾ ਅਰਨੀ ਆਲਾ ਪੰਨੀ ਆਲਾ ਇਹਨਾਂ ਪਿੰਡਾਂ ਵਾਸਤੇ ਇਹਨਾਂ ਖੇਤਾਂ ਵਾਸਤੇ ਸਰ ਅੰਧਨੈਰ ਹੈ ਉਹਨੂੰ ਸਰ ਅੰਧਨੈਰ ਕਹਿੰਦੇ ਆ 5000 ਕਿਊਸਿਕ ਦੇ ਵਿੱਚ ਅਸੀਂ ਸੋਚਿਆ ਕਿ ਉਹ ਨਾ ਇਸ ਨੇੜੇ ਇੱਧਰਲੇ ਪਾਸੇ ਇੱਕ ਮਾਲਵਾ ਨਹਿਰ ਦਾ ਨਾਮ ਰੱਖਿਆ ਮਾਲਵਾ ਨਹਿਰ ਬਣਾਈ ਜਾਵੇ ਨਾਲੇ ਤਾਂ ਇੱਥਲੇ ਨੂੰ ਫਾਇਦਾ ਹੋਵੇ ਨਾਲੇ ਕਰਲੋਸ ਕਰਦੇ ਡੂਬਲ ਬੰਦ ਹੋਣਗੇ ਬਿਜਲੀ ਬਚੂਗੀ ਤੇ ਨਾਲੇ ਫਾਜ਼ਲਕਾ ਅਬੋਰ ਇਹ ਇਲਾਕੇ ਨੂੰ ਪਾਣੀ ਦੀ ਕੋ ਕਮੀ ਨਹੀਂ ਆਊਗੀ ਸੋ ਮੈਂ ਸਾਡਾ ਜਿਹੜਾ ਬਿਜ਼ਨਸ ਹੈ ਬਿਜ਼ਨਸ ਇਹ ਹੈ ਕਿ ਅਸੀਂ ਆਉਣ ਵਾਲੇ 5-6 ਮਹੀਨਿਆਂ ਚ ਜਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾਰੀ ਸੀਜ਼ਨ ਤੱਕ ਅਸੀਂ 14 ਲੱਖ ਚੋਂ 14.5 ਲੱਖ ਚੋਂ ਘੱਟੋ ਘੱਟ 4 ਤੋਂ 5 ਲੱਖ ਟਿਊਬਲ ਅਸੀਂ ਬੰਦ ਕਰਵਾਉਣਾ ਚਾਹੁੰਦੇ ਹਾਂ